ਹਾਂਜੀ ਦੋਸਤੋ, ਅੱਜ ਦਾ ਆਪਣਾ ਵੀਡੀਓ ਦਾ ਟੌਪਿਕ ਇਹ ਹੈ ਕਿ ਜਿਹੜੇ ਦੋਸਤ ਸ਼ੋਰਟ ਹੇਅਰ ਸਟਾਈਲ ਮੰਗਾ ਲੈਂਦੇ ਨੇ ਕਦੇ ਕਦਾਰ, ਇਨ ਕੇਸ ਉਹਨਾਂ ਦਾ ਵਾਲਾਂ ਨੂੰ ਖੜੇ ਕਰਨ ਦਾ ਮਨ ਹੈ ਤਾਂ ਉਹ ਕਿਵੇਂ ਕਰਨ। ਉਹਦੇ 'ਚ ਆਪਾਂ ਨੂੰ 2-3 ਦਿਨ ਦੀ ਪ੍ਰੈਕਟਿਸ ਚਾਹੀਦੀ ਹੈ, ਤਾਂ ਆਪਾਂ ਉਹਨਾਂ ਨੂੰ ਵੀ ਇੱਕ ਵਧੀਆ ਹੇਅਰ ਸਟਾਈਲ 'ਚ ਖੜੇ ਕਰ ਸਕਦੇ ਹਾਂ। ਤੇ ਕਿਵੇਂ ਕਰ ਸਕਦੇ ਹਾਂ, ਵੀਡੀਓ 'ਚ ਬਣੇ ਰਹੋ, ਤੁਹਾਨੂੰ ਪ੍ਰੋਪਰ ਦੱਸਾਂਗੇ। ਹੇਅਰ ਡਰਾਇਰ ਤੇ ਪੈਡਲ ਬਰਸ਼ ਨਾਲ ਤੁਸੀਂ ਕਿਵੇਂ ਵਰਕ ਕਰੋਗੇ। ਫਸਟ ਆਪਣੇ ਕੋਲ ਹੋਣਾ ਚਾਹੀਦਾ ਪੈਡਲ ਬਰਸ਼, ਸੈਕਿੰਡ ਆਪਣੇ ਕੋਲ ਹੋਣੀ ਚਾਹੀਦੀ ਡਰਾਇਰ। ਤਾਂ ਪਹਿਲਾ ਵੇ ਕੀ ਹੈ, ਸਾਰੇ ਹੇਅਰ ਵੈਟ ਕਰਕੇ ਅੱਛੇ ਅੱਛੇ ਤਰ੍ਹਾਂ ਆਪਾਂ ਇਹਨਾਂ ਨੂੰ ਨੀਚੇ ਨੂੰ ਵਾਹ ਲਾਂਗੇ ਇੱਦਾਂ, ਰਾਈਟ? ਉਸ ਤੋਂ ਬਾਅਦ ਆਪਾਂ ਆਹੀ ਸਟਾਈਲ ਨੂੰ ਇਹਨੂੰ ਐਦਾਂ ਇਹ ਸਟਾਈਲ 'ਚ ਡਰਾਇਰ ਲਾਉਂਗੇ, ਕੁਛ ਇਹ ਸਟਾਈਲ 'ਚ ਐਦਾਂ, ਇੱਥੋਂ ਡਰਾਇਰ ਦੀ ਮੂਵ ਚੇਂਜ ਕਰ ਲਓਗੇ, ਇੱਥੋਂ ਐਦਾਂ, ਤੇ ਉਹੀ ਤੁਹਾਨੂੰ ਮੈਂ ਵੀਡੀਓ 'ਚ ਪ੍ਰੋਪਰ ਦਿਖਾਊਂਗਾ। ਇਹ ਵਾਲਾਂ ਨੂੰ ਆਪਾਂ ਐਦਾਂ ਨੀਚੇ ਕਰ ਲਾਂਗੇ। ਸਟਾਈਲ ਚੇਂਜ ਕਰ ਲਿਆ ਬਰਸ਼ ਦਾ ਤੇ ਡਰਾਇਰ ਦਾ। ਆਪਣਾ ਜਿਹੜਾ ਖੜੇ ਕਰਨ ਦਾ ਸਟਾਈਲ ਹੈ, ਉਹਦੇ 'ਚ ਪਹਿਲੀ ਥੀਮ ਹੈ ਕਿ ਸਾਈਡਾਂ ਨੀਚੇ ਹੀ ਹੋਣਗੀਆਂ, ਫਰੰਟ ਉੱਪਰ ਉੱਠੂਗਾ। ਇਹ ਗੱਲ ਦਾ ਆਪਾਂ ਸਪੈਸ਼ਲੀ ਗੌਰ ਕਰਨੀ ਹੈ, ਜਿਵੇਂ ਲਾਈਕ this. Brush ਦੇ ਪਿੱਛੇ ਡਰਾਇਰ ਰੱਖਣੀ ਹੈ ਤੇ ਬਰਸ਼ ਨੂੰ ਬਾਅਦ 'ਚ ਥੋੜਾ ਫੋਲਡ ਕਰ ਦੇਣਾ।
ਜਿਹੜੇ ਵਾਲ ਥੋੜੇ ਨੀਚੇ ਕਰਨੇ ਆ, ਇਹ ਸਿਰਫ ਇੱਕੇ ਦੁੱਕੇ ਹੀ ਵਾਲ ਨੀਚੇ ਗਿਰਨਗੇ, ਜਿਵੇਂ ਕਹਿ ਲਓ ਚੀਚੀ ਜਿੰਨੇ ਵਾਲ ਹੀ ਨੀਚੇ ਗਿਰਨਗੇ। ਆਪਾਂ ਇਹ ਪਾਰਟ ਨੂੰ ਉੱਪਰ ਹੀ ਰੱਖਾਂਗੇ, ਕਿਉਂਕਿ ਹੁਣ ਮੈਂ ਇਹਨਾਂ ਨੂੰ ਨੀਚੇ ਕਰ ਰਿਹਾ ਇੱਦਾਂ, ਸੌਰੀ, ਉੱਪਰ ਕਰ ਰਿਹਾ। ਆਹ ਟੋਟਲੀ ਪ੍ਰੋਸੈਸ ਤੁਹਾਡੇ 10 ਤੋਂ 15 ਮਿੰਟ ਲੈ ਜਾਊਗਾ। ਹੋ ਸਕਦਾ ਤੁਹਾਨੂੰ ਸਟਾਰਟਿੰਗ ਥੋੜੀ ਪਰੇਸ਼ਾਨੀ ਆਵੇ, ਤੁਹਾਨੂੰ ਥੋੜਾ ਜਿਵੇਂ ਹਾਰਡ ਵਰਕ ਲੱਗੇ, ਪਰ ਤੁਸੀਂ ਇਹਦੇ 'ਚ ਬਣੇ ਰਹਿਣਾ, ਵੀਡੀਓ 'ਚ ਬਣੇ ਰਹੋ ਕਿ ਤੁਸੀਂ ਇਹਦੇ 'ਚ ਪ੍ਰੋਪਰ ਕਿਵੇਂ ਕਰ ਲਓਗੇ ਕੇਅਰ। ਤੇ ਹੋਰ ਆਪਣੇ ਕੋਲ ਆਪਸ਼ਨ ਵੀ ਕੀ ਹੈ ਕਿ ਜਿਹੜਾ ਵੀ ਹੇਅਰ ਪੈਚ ਯੂਜ਼ਰ ਹੈ, ਉਹ ਇੱਕ ਸਟਾਈਲ 'ਚ ਸਟਰਗਲ ਕਰਕੇ ਇੱਕ ਇਮੇਜ ਬਣਾ ਸਕਦਾ ਹੈ। ਬਸ ਉਹ ਥੋੜਾ ਜਿਹਾ ਉਹਦੇ 'ਚ ਸਟਰਗਲ ਕਰੇ, ਪਰਫੈਕਟ ਰਹੂਗਾ। ਬਾਕੀ ਜਿਹੜੇ ਸਾਡੇ ਕੋਲ ਤੁਸੀਂ ਪ੍ਰੋਡਕਟ ਵਗੈਰਾ ਮੰਗਾਉਂਦੇ ਹੋ, ਤੁਹਾਡਾ ਕੋਈ ਵੀ ਸਵਾਲ ਉਲਝਦਾ ਤਾਂ ਸਾਨੂੰ ਕਾਲ ਕਰਕੇ ਕਨਫਰਮ ਕਰੋ। ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਕਿਸੇ ਦੋਸਤ ਦਾ ਡਾਊਟ ਨਾ ਰਹੇ, 100% ਸੈਟੀਸਫਾਈਡ ਹੋਵੋ ਤੁਸੀਂ। ਬਾਕੀ ਕਿਸੇ ਦੋਸਤ ਨੂੰ ਅਗਰ ਇਹ ਲੱਗਦਾ ਹੈ ਕਿ ਉਹ ਇੱਕ ਅੱਛੇ ਤਰੀਕੇ ਨਾਲ ਸਟਾਈਲ ਨਹੀਂ ਬਣਾ ਪਾ ਰਿਹਾ, ਤਾਂ ਉਹ ਕੋਸ਼ਿਸ਼ ਨਾ ਛੱਡੇ, ਲਗਾਤਾਰ ਵੀਡੀਓਜ਼ ਦੇਖ ਕੇ ਕੇਅਰ ਤੇ ਸਟਾਈਲਿੰਗ ਕਰਦਾ ਰਹੇ, ਉਹ ਆਪਣੇ ਹੇਅਰ ਸਟਾਈਲ ਨੂੰ ਕਿਤੇ ਨਾ ਕਿਤੇ ਮੂਵ ਜ਼ਰੂਰ ਕਰੂਗਾ। ਇਹਦੇ 'ਚ ਜਦ ਆਪਾਂ ਡਰਾਇਰ ਨਾਲ ਆਹ ਇਮੇਜ ਕ੍ਰੀਏਟ ਕਰ ਲਾਂਗੇ, ਆਹ ਨੀਚੇ ਨੂੰ, ਆਹ ਉੱਪਰ ਨੂੰ, ਪ੍ਰੋਪਰ ਹੀਟ ਦੇ ਕੇ, ਇੱਕ ਤਾਂ ਤੁਸੀਂ ਇਹਨਾਂ ਨੂੰ ਸਪਰੇਅ ਜੈਲ ਕਰ ਲਓਗੇ ਚੰਗੀ ਤਰ੍ਹਾਂ। ਸਪਰੇਅ ਜੈਲ ਕਰ ਲਏ। ਸਪਰੇਅ ਜੈਲ ਕਰਨ ਤੋਂ ਬਾਅਦ ਇਹ ਵਾਲੇ ਹੇਅਰਸ ਨੂੰ ਤੁਸੀਂ ਐਦਾਂ ਨੀਚੇ ਕਰ ਲਓਗੇ, ਇਹ ਵਾਲੇ ਹੇਅਰਸ ਨੂੰ ਐਦਾਂ ਨੀਚੇ ਕਰ ਲਓਗੇ ਕਿ ਨੀਚੇ ਵਾਲੇ ਵਾਲਾਂ ਨੂੰ ਇਹ ਮਰਜ ਹੋ ਜਾਣ ਚੰਗੀ ਤਰ੍ਹਾਂ, ਕਿ ਮਿਕਸਿੰਗ ਲੈਵਲ ਨੀਚੇ ਆ ਜਾਵੇ। ਦੂਸਰਾ ਕਿ ਫਰੰਟ ਨੂੰ ਥੋੜਾ ਜਿਹਾ ਐਦਾਂ ਡਾਊਨ ਕਰਕੇ ਐ ਚੱਕ ਲਓਗੇ ਤੇ ਉੱਪਰ ਵਾਲੇ ਵਾਲਾਂ ਨੂੰ ਆਨਲਾਈਨ ਤੁਸੀਂ ਸਰਚ ਕਰੋਗੇ ਡਿਫਰੈਂਟ ਡਿਫਰੈਂਟ ਸਟਾਈਲਿੰਗ ਕੌਮ, ਆਹ ਕੌਮਸ ਵਗੈਰਾ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਕਿਉਂਕਿ ਜਦ ਆਪਣੇ ਹੇਅਰ ਆ ਗਏ ਤਾਂ ਆਪਾਂ ਨੂੰ ਕੌਮ ਬਰੱਸ਼ ਦੀ ਲੋੜ ਪੈਂਦੀ ਪੈਂਦੀ ਆ। ਇਹ ਅਰੇਂਜ ਕਰਕੇ ਰੱਖਣੇ ਆ ਤੁਸੀਂ। ਜੇ ਤੁਸੀਂ ਇਹ ਬਰੱਸ਼ ਨਾਲ ਕਰ ਸਕਦੇ ਹੋ ਤਾਂ ਉਹ ਵੀ ਕੰਫਰਟੇਬਲ ਹੈ, ਜ਼ਰੂਰੀ ਨਹੀਂ ਕਿ ਇਹੀ ਕੌਮ ਹੈ। ਤਾਂ ਸਾਰੇ ਹੇਅਰ ਨੀਚੇ ਕਰ ਦੋਗੇ। ਇਹ ਵਾਲੇ ਹੇਅਰਸ ਨੇ ਜਿਹੜੇ, ਇਹਨਾਂ ਨੂੰ ਥੋੜਾ ਜਿਹਾ ਐਦਾਂ ਵੋਲੀਅਮ 'ਚ ਡਾਊਨ ਕਰ ਦੋਗੇ। ਐਦਾਂ 1-2 ਸੈਕਿੰਡ ਉਰੇ ਹੱਥ ਰੱਖੋਗੇ, ਇਹ ਸ਼ੇਪ 'ਚ ਹੱਥ ਨਹੀਂ ਰੱਖੋਗੇ, ਇਹ ਸ਼ੇਪ 'ਚ ਹੱਥ ਰੱਖੋਗੇ, ਜਿਹਦੇ ਨਾਲ ਉਹ ਨੀਚੇ ਵੋਲੀਅਮ 'ਚ ਡਾਊਨ ਚਲੇ ਜਾਣ। ਤੇ ਪਿੱਛੇ ਜਦ ਵੀ ਆਪਾਂ ਫ੍ਰੀ ਹੋਏ, ਜਿਵੇਂ ਥੋੜੇ ਜਦ ਵੈਟ ਹੇਅਰ, ਜਿਵੇਂ ਹੈਂਡ ਵਾਸ਼ ਕੀਤਾ ਆਪਾਂ, ਹੈਂਡ ਵਾਸ਼ ਕਰਨ ਤੋਂ ਬਾਅਦ ਤਾਂ ਥੋੜੇ ਗਿੱਲੇ ਵਾਲਾਂ ਨੂੰ ਦਿਨੇ ਐਦਾਂ ਹੱਥ ਮਾਰ ਦੇਣਾ ਕਿ ਇਹਨਾਂ ਦੀ ਵੋਲਿਊਮ ਪਹਿਲੇ ਦਿਨਾਂ 'ਚ ਬੈਠ ਜਾਏ। ਜੇ ਪਹਿਲੇ ਦਿਨਾਂ 'ਚ ਵੋਲਿਊਮ ਬੈਠ ਜਾਂਦੀ ਹੈ ਨਾ, ਤਾਂ ਸਟਾਈਲ ਹੋਰ ਜ਼ਿਆਦਾ ਅੱਛਾ ਹੋ ਜਾਂਦਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ? ਈਜ਼ੀ ਲੱਗੀ ਹੋਵੇ ਤਾਂ ਕਮੈਂਟ ਸੈਕਸ਼ਨ 'ਚ ਐਜ਼ ਏ ਹੈਲਪ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਦੋਸਤਾਂ ਦੇ ਵਾਲ ਝੜੇ ਹੋਏ ਨੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਭਾਈ ਇਹ ਸਪੈਸ਼ਲ ਤੁਹਾਡੇ ਵਾਸਤੇ ਮੈਂ ਵੀਡੀਓ ਬਣਾਈ ਸੀ, ਮੈਨੂੰ ਇੱਕ ਟੌਪਿਕ ਮਿਲ ਗਿਆ ਤੇ ਤੁਹਾਡਾ ਡਾਊਟ ਕਲੀਅਰ ਹੋ ਗਿਆ। ਬਾਕੀ ਤੁਹਾਡਾ ਡਾਊਟ ਹੋਵੇ ਕੋਈ ਤਾਂ ਮੈਨੂੰ ਜ਼ਰੂਰ ਦੱਸਿਓ, ਬਾਕੀ ਵਧੀਆ ਹੀ ਰਹੂਗਾ। Thank you so much.